ਪ੍ਰਧਾਨ ਜੀ, ਅੱਜ ਮੰਦਿਰ ਦੇ ਵਿੱਚ ਸ਼ਿਵਰਾਤਰੀ ਨੂੰ ਲੈ ਕੇ ਕਾਰਡ ਰਿਲੀਜ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਮਹਾਸ਼ਿਵਰਾਤਰੀ 26 ਫਰਵਰੀ 2025 ਦੇ ਕਾਰਡ ਨੇ ਜਿਹੜੇ ਉਹ ਦਾ ਭੋਲੇਨਾਥ ਜੀ ਦੇ ਚਰਨਾਂ ਦੇ ਵਿੱਚ ਲਗਾਇਆ ਗਿਆ ਤੇ ਸ੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਕਮੇਟੀ ਤੇ ਭਗਤਾਂ ਵੱਲੋਂ, ਲੁਧਿਆਣੇ ਤੋਂ ਆਏ ਨੀਲ ਕਮਲ ਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਮਹਾਸ਼ਿਵਰਾਤਰੀ ਦੇ ਦਿਨ ਉੱਪਰ, ਪਰਬ ਉੱਪਰ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ।
ਸ਼ਿਵਰਾਤਰੀ ਦਾ ਕੀ ਕੀ ਪ੍ਰੋਗਰਾਮ ਰੱਖੇ ਗਏ ਨੇ ਆਪਣੇ ਵੱਲੋਂ ਜੀ?
ਸ਼ਿਵਰਾਤਰੀ ਦੇ 25 ਫਰਵਰੀ ਨੂੰ ਇੱਕ ਦਿਨ ਪਹਿਲਾਂ ਮਹਾਤਮਾ ਜੀ ਦੇ ਭੰਡਾਰਾ ਹੁੰਦਾ ਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਹੁੰਦੀ ਹੈ ਜੀ। ਸਵੇਰੇ 26 ਫਰਵਰੀ ਨੂੰ 4 ਵਜੇ ਤੋਂ, 3 ਵਜੇ ਤੋਂ ਰੁਦਰ ਅਭਿਸ਼ੇਕ ਹੁੰਦਾ ਤੇ ਨਾਲ ਜਲ ਧਾਰਾ ਲਗਾਤਾਰ ਕੰਟੀਨਿਊ ਚੱਲਦੀ ਰਹਿੰਦੀ ਹੈ ਤੇ ਦਿਨ ਦੇ ਵਿੱਚ ਸਟੇਜ ਪ੍ਰੋਗਰਾਮ ਹੁੰਦਾ, ਰਾਤ ਨੂੰ ਜਾਗਰਣ ਹੋਏਗਾ ਜੀ।
ਤੇ ਸ਼ਿਵਰਾਤਰੀ ਦੇ ਜਿਹੜੇ ਲੰਗਰ ਲੱਗਦੇ, ਕਿੰਨੇ ਕੁ ਲੰਗਰਾਂ ਦਾ ਅਰੇਂਜਮੈਂਟ ਕੀਤਾ ਜਾ ਰਿਹਾ ਇਸ ਵਾਰ?
ਲੰਗਰ ਤਕਰੀਬਨ 100 ਕੁ ਦੀ ਗਿਣਤੀ ਦੇ ਵਿੱਚ ਭੰਡਾਰੇ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹੁਣ ਵਿਵਸਥਾ ਕਰਾਂਗੇ, ਟੈਂਟ ਵਗੈਰਾ ਲਗਾਵਾਂਗੇ, ਲਾਈਟ ਦਾ ਪ੍ਰਬੰਧ ਹੁੰਦਾ ਜੀ, ਪਾਣੀ ਦਾ ਪ੍ਰਬੰਧ ਹੁੰਦਾ।
ਕਿੰਨੀ ਕੁ ਸੰਗਤ ਪਹੁੰਚਣ ਦੀ ਆਸ ਰੱਖੀ ਹੈ ਇਸ ਵਾਰ?
ਤਕਰੀਬਨ ਹਰ ਇੱਕ ਸਾਲ ਸੰਗਤ ਵੱਧਦੀ ਹੈ ਜੀ, ਲੱਖਾਂ ਦੇ ਵਿੱਚ ਸੰਗਤ ਦੀ ਗਿਣਤੀ ਹੋ ਜਾਂਦੀ ਹੈ ਜਿਹੜੀ ਭੋਲੇਨਾਥ ਦੇ ਚਰਨਾਂ 'ਚ ਹਾਜ਼ਰੀ ਲਗਾਉਂਦੀ।
ਮੰਦਰ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ ਨੇ?
ਸ਼ਿਵਰਾਤਰੀ ਦੇ ਉੱਪਰ ਭੰਡਾਰੇ ਦਾ ਹੋ ਜਾਂਦਾ ਜੀ ਤੇ ਪ੍ਰਸ਼ਾਸਨ ਵੱਲੋਂ ਪੁਲਿਸ ਅਰੇਂਜਮੈਂਟ ਬਹੁਤ ਵਧੀਆ ਹੋ ਜਾਂਦਾ, ਮੈਡੀਕਲ ਜਿਹੜੀ ਸਹੂਲਤ ਆ ਉਹ ਮਿਲਦੀ ਆ, ਬਲੱਡ ਕੈਂਪ ਲੱਗਦਾ, ਅੱਖਾਂ ਦਾ ਕੈਂਪ ਲੱਗਦਾ ਤੇ ਫਾਇਰ ਬ੍ਰਿਗੇਡ ਦਾ ਪ੍ਰੋਗਰਾਮ ਹੁੰਦਾ।
ਜਿਹੜੇ ਸ਼ਿਵ ਭਗਤ ਪਹੁੰਚਣਗੇ ਸ਼ਿਵਰਾਤਰੀ ਤੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਆ ਵੀ ਇਸ ਖੁਸ਼ੀ ਭਰੇ ਤਿਉਹਾਰ ਦੇ ਉੱਤੇ ਮਹਾਸ਼ਿਵਰਾਤਰੀ ਪਰਬ ਉੱਪਰ ਵੱਧ ਤੋਂ ਵੱਧ ਹਿੱਸਾ ਲਓ, ਪਾਓ, ਸੇਵਾ ਕਰੋ, ਉਹਦਾ ਫਲ ਪਾਓ।